ਔਰ ਇੱਕ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਸੰਸਥਾ ਦੇ ਸਬੰਧੀ ਬਿਨਾ ਕਿਸੇ ਤੱਥਾਂ ਤੋਂ ਕੋਈ ਬਿਆਨ ਜਾਰੀ ਕਰਨਾ ਉਹ ਠੀਕ ਨਹੀਂ ਆ ਉਹ ਮੰਦਭਾਗਾ ਇਹਦੇ ਸਬੰਧੀ ਬਹੁਤ ਸਾਰੀਆਂ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈਆਂ ਵਾ ਹਰਮੀਤ ਸਿੰਘ ਸੰਧੂ ਨੇ ਵੀ ਥੋੜੇ ਦਿਨ ਪਹਿਲਾਂ ਗੋਲਕ ਦੇ ਉੱਤੇ ਬਿਆਨ ਦਿੱਤਾ ਇਹਦੇ ਤੋਂ ਪਹਿਲਾਂ ਜਿਹੜੇ ਸੂਬੇ ਦੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਉਹ ਵੀ ਗੋਲ ਕਾਂ ਦੇ ਉੱਤੇ ਪਹਿਲਾਂ ਜਨਵਰੀ ਦੇ ਇਨਾ ਬਿਆਨ ਦਿੱਤਾ ਫਿਰ ਜੂਨ ਚ ਤੇ ਹੁਣ 3 ਨਵੰਬਰ ਨੂੰ ਦੇਖੋ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਬੜਾ ਜ਼ਿੰਮੇਵਾਰੀ ਦਾ ਅਹੁਦਾ ਔਰ ਉਹਨਾਂ ਨੂੰ ਜ਼ਿੰਮੇਵਾਰੀ ਦੇ ਨਾਲ ਬਿਆਨ ਦੇਣੇ ਚਾਹੀਦੇ ਹੁੰਦੇ ਆ ਵਾਰ-ਵਾਰ ਇਹ ਕਹਿਣਾ ਗੋਲ ਕਾਂ ਚੁੱਕ ਦੋ ਗੋਲ ਕਾਂ ਦੇ ਪੈਸੇ ਨਾ ਪਾਓ ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਮੁੱਖ ਮੰਤਰੀ ਦੀ ਨਾਸਤਿਕ ਸੋਚ ਆ ਤੇ ਨਾਸਤਿਕ ਸੋਚ ਦਾ ਪ੍ਰਗਟਾਵਾ ਇਹਦੇ ਸਬੰਧੀ ਸ਼ਿਕਾਇਤਾਂ ਬਹੁਤ ਆਈਆਂ ਹਾਲ ਤੱਕ ਸਾਬ ਹਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਬਹੁਤ ਗੰਭੀਰ ਵਿਚਾਰ ਕੀਤੀ ਜਾਊਗੀ ਕਿਉਂਕਿ ਗੋਲਕਾ ਜਿਹੜੀਆਂ ਇਹਦੇ ਤੇ ਸੰਗਤਾਂ ਸ਼ਰਦਾ ਭਾਵਨਾ ਨਾਲ ਆਪਣੀ ਪੇਟਾ ਬੌਂਦੀਆਂ ਉਹਦੇ ਸਬੰਧੀ ਬਿਨਾਂ ਤੱਥਾਂ ਤੋਂ ਵਾਰ-ਵਾਰ ਵਾਰ-ਵਾਰ ਜਾਂ ਤੇ ਸਬੂਤ ਜਿਹੜੇ ਆ ਉਹ ਇੱਥੇ ਕੱਲ ਤੱਕ ਸਭ ਲੈ ਆਉਣ ਪਰ ਬਿਨਾਂ ਤੱਥਾਂ ਤੋਂ ਇਹ ਗੱਲ ਵਾਰ-ਵਾਰ ਕਰਨੀ ਘਟੋ ਘਟ ਸੂਬੇ ਦੇ ਮੁੱਖ ਮੰਤਰੀ ਨੂੰ ਇਹ ਗੱਲ ਨਹੀਂ ਸ਼ੋਭਦੀ ਇੱਕ ਜ਼ਿੰਮੇਵਾਰ ਇੱਕ ਸੰਵਿਧਾਨਕ ਅਹੁਦੇ ਦੇ ਉੱਤੇ ਬੈਠਾ ਆ ਬੰਦਾ ਕਵੇ ਕਿ ਗੋਲਕਾ ਚੁੱਕ ਦੋ ਮੈਂ ਪਹਿਲਾਂ ਵੀ ਕਿਹਾ ਸੀ ਗੋਲਕਾ ਚੁੱਕਣ ਵਾਲੇ ਇੱਥੇ ਬਥੇਰੇ ਆਏ ਤੇ ਗਏ ਗੋਲਕਾ ਕੋਈ ਨਹੀਂ ਚੱਕ ਸਕਦਾ ਇਹ ਗੋਲਕਾ ਗੁਰੂ ਦੀਆਂ ਇਹਦੇ ਰਾਈ ਲੰਗਰ ਚੱਲਦੇ ਇਹਦੇ ਰਾਈ ਸਮਾਜ ਭਲਾਈ ਦੇ ਕਾਰਜ ਚੱਲਦੇ ਧਰਮ ਪ੍ਰਚਾਰ ਚੱਲਦਾ ਔਰ ਗੁਰਦੁਆਰੇ ਦਾ ਸਮੁੱਚਾ ਪ੍ਰਬੰਧ ਜਿਹੜਾ ਵਾ ਗੁਰਦੁਆਰਿਆਂ ਦਾ ਉਹ ਚੱਲਦਾ ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਗੰਭੀਰ ਵਿਚਾਰ ਜਿਹੜੀ ਉਹ ਆਪਾਂ ਜ਼ਰੂਰ